ਹਾਂਜੀ, welcome to our channel Bend The Trend Wid Style from Amritsar. ਅਹ ਅੱਜ ਨਾ ਮੈਂ ਤੁਹਾਨੂੰ ਮਤਲਬ ਵੇਅਰ ਕੀਤਾ ਆਪ ਸੂਟ ਨਾ, because ਮੈਨੂੰ ਕਹਿੰਦੇ ਸੀਗੇ ਸਾਰੇ, ਤੁਸੀਂ ਖੁਦ ਵੇਅਰ ਨਹੀਂ ਕਰਦੇ, ਠੀਕ ਹੈ? ਅੱਜ ਮੈਂ ਆਪਣੀ ਹੈ ਤੁਹਾਨੂੰ ਕਸਟਮਾਈਜੇਸ਼ਨ ਦਿਖਾ ਰਹੀ ਹਾਂ। This is our Punjabi ਜੁੱਤੀ ਕਸਟਮਾਈਜੇਸ਼ਨ। ਇਹ ਮਲਟੀ ਸ਼ੇਡਡ ਆ, ਮਤਲਬ ਤੁਸੀਂ ਕਿਸੇ ਵੀ ਸੂਟ ਨਾਲ ਇਹਨੂੰ ਵੇਅਰ ਕਰ ਸਕਦੇ ਹੋ, ਠੀਕ ਹੈ? And this is georgette, ਠੀਕ ਹੈ? ਇਹ ਡਾਇਬਲ ਨਹੀਂ ਹੈ, ਇਹ ਮਤਲਬ ਇਹੀ ਕਲਰ ਚ ਸੀਗੀ। ਇਹਦੇ ਉੱਪਰ ਅਸੀਂ ਸਕਰੀਨ ਕਰਾਇਆ ਸੀ, how beautiful it is, ਔਰ ਇਹਨੂੰ ਅਸੀਂ ਹਾਈਲਾਈਟ ਕਰਵਾਤਾ, ਠੀਕ ਹੈ, ਗੋਲਡਨ ਦੇ ਨਾਲ। ਐਂਡ ਇੱਥੇ ਲੇਸ ਵਰਕ ਕਰਵਾ ਲਿਆ ਨੀਚੇ। ਇਦਾਂ ਹੀ ਬਾਟਮ ਪਾਕਿਸਤਾਨੀ ਸਲਵਾਰ ਸਵਾ ਕੇ ਅਸੀਂ ਇਹਦੀ ਬਾਟਮ ਤੇ ਲਗਵਾ ਲਿਆ ਹੈ। ਦੁਪੱਟਾ ਵੀ ਸੇਮ ਐਜ਼ ਸਕਰੀਨ ਹੀ ਹੈ, ਇਦਾਂ ਹੀ ਇੱਥੇ ਵੀ ਲੇਸ ਕਰਵਾ ਲਿਆ, ਬੈਕ ਤੇ ਵੀ ਇਹਦੇ ਇਦਾਂ ਹੀ ਵਰਕ ਹੈ। ਮਤਲਬ ਬੜਾ ਸੂਦਿੰਗ ਜਿਹਾ ਹੈ, ਨਾ ਇਹ ਚੁੱਭਣ ਵਾਲਾ ਫੈਬਰਿਕ ਹੈ, ਬੜਾ ਹੀ ਨਾਈਸ ਫੈਬਰਿਕ ਹੈ। ਪਾਇਆ ਹੋਇਆ ਵੀ ਨਾ ਬੜਾ ਹਲਕਾ ਜਿਹਾ ਫੀਲ ਹੁੰਦਾ ਹੈ ਔਰ color is very good, my favorite color, ਠੀਕ ਹੈ? ਇਹਦੇ ਨਾਲ ਦੇ ਨਾ ਕੁਝ ਕਨਸੈਪਟ ਤੁਹਾਨੂੰ ਮੈਂ ਦਿਖਾ ਰਹੀ ਹਾਂ ਇਦਾਂ ਹੀ। ਇਹ ਵੀ ਜਾਰਜਟ ਹੀ ਹੈ ਐਂਡ this is ਫੁੱਲੀ, ਇੱਥੇ ਪੂਰਾ ਸਕਰੀਨ ਕੀਤਾ ਹੈ। ਜਿੱਦਾਂ ਇਹਦੇ ਤੇ ਅਸੀਂ ਕੁਝ ਕੁਝ ਫਲਾਵਰਸ ਕੀਤੇ ਆ ਨਾ, ਤੇ ਬੇਸ ਕਲਰ ਉਹੀ ਹੈ। ਇਹਦੇ ਤੇ ਅਸੀਂ ਬੇਸ ਕਲਰ ਨੂੰ ਪੂਰੇ ਕਵਰ ਅਪ ਕਰਤਾ ਹੈ ਸਕਰੀਨ ਦੇ ਨਾਲ। ਇਹ ਰਾਉਂਡ ਰਾਉਂਡ ਕਰਤੇ ਆ ਨਾਲ ਇੱਥੇ ਇਦਾਂ। ਫਰੰਟ ਬੈਕ ਇਦਾਂ ਆਏਗੀ ਇਹਦੀ। ਐਂਡ ਦੁਪੱਟਾ ਵੀ ਇਹਦਾ ਜਾਰਜਟ ਦਾ ਹੀ ਹੈ, ਜਿਹੜਾ ਮੈਂ ਵੇਅਰ ਕੀਤਾ ਹੋਇਆ, ਇਹ ਵੀ ਦੁਪੱਟਾ ਜਾਰਜਟ ਦਾ ਹੀ ਹੈ, ਠੀਕ ਹੈ? ਤੁਸੀਂ ਇੱਥੇ ਲੇਸ ਵਰਕ ਕਰਵਾ ਕੇ ਹੋਰ ਵੀ ਕਿਸੇ- ਕਿਸੇ ਵੀ ਤਰੀਕੇ ਨਾਲ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਏਦਾਂ ਇੱਕ ਹੋਰ ਪੀਸ ਹੈ ਵੀ, this is also georgette, ਠੀਕ ਹੈ? ਇਹਦੇ ਦੁਪੱਟੇ ਦੇ ਪੱਲਿਆਂ ਉੱਪਰ ਅਸੀਂ ਇਹ ਵਾਲਾ ਵਰਕ ਕਰਵਾਇਆ। This is rubber paint, fine golden ਔਰ ਕੰਟਰਾਸਟ ਦਾ ਟੱਚ ਦਿੱਤਾ ਹੈ। ਇਹ ਫਰੰਟ ਤੇ ਆਏਗੀ ਪੂਰੀ ਚੀਜ਼। ਇਹ ਵਾਲੀਆਂ ਚੀਜ਼ਾਂ ਥੱਲੇ ਘੇਰੇ ਤੇ ਆ ਜਾਣਗੀਆਂ, ਉੱਪਰ ਗਲੇ ਦੇ ਉੱਪਰੋਂ ਦੀ ਆ ਪੂਰਾ ਥੱਲੇ ਤੱਕ ਜਾਏਗੀਆਂ ਆ ਜਿਹੜੀਆਂ ਛੜੀਆਂ ਜੀਆਂ। ਐਂਡ ਬੈਕ ਇਹਦੀ ਜਿਹੜੀ ਆ ਉਹ ਪਲੇਨ ਹੋਏਗੀ ਤੇ ਬਾਕੀ ਦੁਪੱਟੇ ਉੱਪਰ ਨਾ ਏਦਾਂ ਛੋਟੇ ਛੋਟੇ ਫਲਾਵਰਸ ਉਹ ਕਰਦੇ ਅਸੀਂ, ਜਿਹੜਾ ਇਸ ਚੀਜ਼ ਨੂੰ ਥੋੜਾ ਜਿਹਾ ਅਲੱਗ ਕਰਦਾ ਹੈ, ਠੀਕ ਹੈ ਜੀ? ਥਰਡ ਹੈਗਾ ਹੈ, ਇਹਦੇ ਉੱਪਰ ਅਸੀਂ ਇਦਾਂ ਲਾਈਨਸ ਦੇਤੀਆਂ ਦੁਪੱਟੇ ਤੇ ਔਰ ਜਿਹੜਾ ਪੱਲੂ ਆ ਉਹਦੇ ਪੱਲੇ ਦੇ ਲਾਗੇ ਲਾਗੇ ਇਦਾਂ ਐਮਬ੍ਰੋਇਡਰੀ ਦੇ ਨਾਲ ਮਿਰਰ ਵਰਕ ਕਰਵਾਤਾ and this is screen print, ਠੀਕ ਹੈ ਜੀ? ਐਦਾਂ ਹੀ ਸ਼ਰਟ ਹੈ। ਇਹ ਸ਼ਰਟ ਦੇ ਘੇਰੇ ਤੇ ਆਏਗਾ ਐਦਾਂ, ਠੀਕ ਹੈ, ਆਹ ਵਾਲੀ ਚੀਜ਼, ਔਰ ਉੱਪਰੋਂ ਦੀ ਐਦਾਂ ਫੁੱਲ ਲਾਈਨਸ। ਤੁਸੀਂ ਗਲੇ ਨੂੰ ਜਿੱਦਾਂ ਮਰਜ਼ੀ ਐਡਜਸਟ ਕਰਵਾ ਸਕਦੇ ਹੋ। ਗਲੇ ਉੱਪਰ ਤੁਸੀਂ ਕੁਝ ਵੀ ਮਤਲਬ ਟੇਪ ਲੇਸਿੰਗ ਕਰ ਲਓ ਜਾਂ ਇਸ ਕਲਰ ਦੇ ਬਟਨਸ ਕਰਵਾ ਲਓ, this is totally up to you. ਆ ਸਭ ਚੀਜ਼ਾਂ ਤੁਸੀਂ ਕਰ ਸਕਦੇ ਹੋ। ਇੱਕ ਹੋਰ ਗੱਲ ਹੈ, ਅਸੀਂ ਨਾ ਟਿਲ ਰਾਖੀ ਰਖੜੀ ਤੱਕ ਨਾ ਸਾਡੇ ਕੋਲ ਆਫਰ ਚੱਲ ਰਹੀ ਹੈ ਕਿ buy two suits and get one free, ਲੇਕਿਨ ਬਾਈ ਟੂ ਸੂਟਸ ਸਾਡੇ ਬੁਟੀਕ ਸੂਟਸ ਹੋਣੇ ਚਾਹੀਦੇ ਨੇ, ਜਿੱਦਾਂ ਆ ਸਭ ਹੈਂਗ ਕੀਤੇ ਹੋਏ ਨੇ, ਠੀਕ ਹੈ ਜੀ? ਆ ਸਾਰੇ ਸਾਡੇ ਬੁਟੀਕ ਸੂਟਸ ਨੇ, ਆ ਜਿਹੜੇ ਅਸੀਂ ਹੈਂਗ ਕੀਤੇ ਹੋਏ ਆ। ਉਸ ਸਾਈਡ ਤੇ ਵੀ ਹੈ, ਉਹ ਡੋਰ ਤੇ ਵੀ ਡਿਸਪਲੇ ਹੈ। ਮਤਲਬ ਵੈਰਾਈਟੀ ਸਾਡੇ ਕੋਲ ਹਰ ਤਰੀਕੇ ਦੀ ਹੈ।
ਇਹ ਸਾਡੇ ਸਾਰੇ ਬੁਟੀਕ ਸੂਟਸ ਨੇ, ਠੀਕ ਹੈ? ਤੇ ਇਹਨਾਂ ਨਾਲ ਜਿਹੜੇ ਫ੍ਰੀ ਅਵੇਲ ਕਰੋਗੇ, ਆਹ ਵਾਲਾ ਸਟਾਕ ਆ। ਮਤਲਬ ਕਸਟਮਰ ਆ ਕੇ ਬਾਅਦ ਵਿੱਚ ਸਾਨੂੰ ਬੋਲੇ ਕੁਝ। ਇਹ ਕੋਰਡ ਸੈੱਟ ਦਾ ਕੱਪੜਾ ਹੈ ਜੀ, ਇਹ ਤੁਹਾਨੂੰ ਇੱਥੇ ਈਜ਼ੀਲੀ ਅਵੇਲ ਨਹੀਂ ਕਰਦਾ, ਇਹ ਅਸੀਂ ਬਾਹਰੋਂ ਮੰਗਾਉਂਦੇ ਆ, ਠੀਕ ਹੈ ਜੀ? ਆਹ ਸਾਰੇ ਫ੍ਰੀ ਸੂਟ ਅਵੇਲ ਕਰ ਸਕਦੇ ਹੋ, but the condition is you have to buy our two suits of boutique creation. ਸਾਡੀ ਬੁਟੀਕ ਕ੍ਰੀਏਸ਼ਨ ਦੇ two suits ਤੁਹਾਨੂੰ ਲੈਣੇ ਪੈਣਗੇ, then you can avail free suit also. ਠੀਕ ਹੈ ਜੀ? ਇਹ ਟਿਲ ਰਾਖੀ ਤੱਕ ਹੈ। ਜਦੋਂ ਸਾਡਾ ਸਟਾਕ ਖਤਮ ਹੋ ਗਿਆ, ਆਫਰ ਵੀ ਖਤਮ ਹੈ, ਠੀਕ ਹੈ? ਹੋਰ ਕੋਈ ਕੁਐਰੀ ਹੋਏ, ਤੁਸੀਂ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਦੋਨਾਂ ਨੰਬਰ ਤੇ ਸਾਡੇ WhatsApp ਚੱਲਦਾ ਹੈ, ਡਿਸਪਲੇ 'ਚ ਹਮੇਸ਼ਾ ਮੈਂ ਪਾਉਣੀ ਆ। ਬਾਕੀ thank you ਜੀ, and thanks for watching our video, and ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਉਹਦੇ ਨਾਲ ਡਿਟੇਲਸ ਤੁਹਾਨੂੰ ਅਪਡੇਟ ਹੁੰਦੀਆਂ ਰਹਿੰਦੀਆਂ ਨੇ। ਪਲੱਸ ਅਸੀਂ ਤੋਂ ਆਫਰ ਵੀ ਦਿੰਨੇ ਆ ਕਿ ਜਿਹੜਾ ਸਾਨੂੰ ਸਬਸਕ੍ਰਾਈਬ ਕਰਕੇ ਕਮੈਂਟ ਕਰਦਾ ਹੈ ਸਬਸਕ੍ਰਾਈਬਡ, ਅਦਰਵਾਈਜ਼ ਸਾਨੂੰ ਪਤਾ ਨਹੀਂ ਲੱਗਦਾ, ਉਹਦੇ ਵਾਸਤੇ ਫਿਰ ਅਸੀਂ ਸਪੈਸ਼ਲ ਲੈਸ ਦਿੰਨੇ ਆ। Thank you ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।